AAPKI AWAJ, समाचार आप तक।
ਛੇਤੀ ਕਰ ਦਿਓ ਅਪਲਾਈ, ਕਿਤੇ ਖੁੱਸ ਨਾ ਜਾਵੇ ਮੌਕਾ, ਪੁਲਿਸ 'ਚ ਸਰਕਾਰੀ ਨੌਕਰੀਆਂ ਦੀ ਬੰਪਰ ਭਰਤੀ। ਜੀ ਹਾਂ, ਭਾਰਤੀ ਰੇਲਵੇ ਦੇ ਰੇਲਵੇ ਪ੍ਰੋਟੈਕਸ਼ਨ ਫੋਰਸ ਵਿੱਚ ਚਾਰ ਹਜ਼ਾਰ ਤੋਂ ਵੱਧ ਕਾਂਸਟੇਬਲ ਅਤੇ ਸਬ ਇੰਸਪੈਕਟਰ ਦੀਆਂ ਅਸਾਮੀਆਂ ਲਈ ਭਰਤੀ ਹੈ। ਇਸ ਲਈ ਅਰਜ਼ੀ ਫਾਰਮ ਪੰਦਰਾਂ ਅਪ੍ਰੈਲ ਤੋਂ ਭਰੇ ਜਾਣਗੇ। ਆਰਪੀਐਫ ਭਰਤੀ ਦੋ ਹਜ਼ਾਰ ਚੌਵੀ ਲਈ ਅਰਜ਼ੀ ਅਧਿਕਾਰਤ website R P F Indian railway dot gov dot in ਤੇ ਜਾ ਕੇ ਕੀਤੀ ਜਾਣੀ ਚਾਹੀਦੀ ਹੈ। ਦੱਸ ਦਈਏ, ਅਰਜ਼ੀ ਦੀ ਆਖਰੀ ਮਿਤੀ ਚੌਦਾਂ ਮਈ ਹੈ, ਯਾਨੀ ਕਿ ਅੱਜ ਹੈ। ਰੇਲਵੇ ਵੱਲੋਂ ਜਾਰੀ ਨੋਟੀਫਿਕੇਸ਼ਨ ਅਨੁਸਾਰ ਆਰਪੀਐਫ ਕਾਂਸਟੇਬਲ ਦੀਆਂ ਬਿਆਲੀ ਸੌ ਅੱਠ ਅਸਾਮੀਆਂ ਨੇ, ਜਦੋਂ ਕਿ ਆਰਪੀਐਫ ਸਬ ਇੰਸਪੈਕਟਰ ਦੀਆਂ ਚਾਰ ਸੌ ਬਵੰਜਾ ਖਾਲੀ ਅਸਾਮੀਆਂ ਤੇ ਭਰਤੀ ਹੋਵੇਗੀ। ਇਸ ਭਰਤੀ ਲਈ ਅਰਜ਼ੀ ਫੀਸ ਢਾਈ ਸੌ ਰੁਪਏ ਐਸਸੀ, ਐਸਟੀ, ਸਾਬਕਾ ਫੌਜੀਆਂ, ਔਰਤਾਂ, ਘੱਟ ਗਿਣਤੀ ਅਤੇ ਆਰਥਿਕ ਤੌਰ ਤੇ ਪਛੜੇ ਉਮੀਦਵਾਰ ਲਈ ਹੈ। ਹੋਰ ਉਮੀਦਵਾਰਾਂ ਨੂੰ ਪੰਜ ਸੌ ਰੁਪਏ ਦੀ ਅਰਜ਼ੀ ਫੀਸ ਅਦਾ ਕਰਨੀ ਪਵੇਗੀ। ਤੁਹਾਨੂੰ ਜਲਦੀ ਹੈ, ਤੁਸੀਂ ਵੀ ਜਲਦੀ ਅਪਲਾਈ ਕਰ ਦਿਓ, ਕਿਤੇ ਤੁਹਾਡੇ ਹੱਥੋਂ ਮੌਕਾ ਖੁੱਸ ਨਾ ਜਾਵੇ। ਦੱਸਣਾ ਬਣਦਾ ਹੈ ਕਿ ਵਿੱਦਿਅਕ ਯੋਗਤਾ ਤੇ ਉਮਰ ਸੀਮਾ ਕੀ ਹੈ। ਆਰਪੀਐਫ ਕਾਂਸਟੇਬਲ ਦੀ ਭਰਤੀ ਲਈ ਉਮੀਦਵਾਰ ਦਸਵੀਂ ਪਾਸ ਹੋਣਾ ਚਾਹੀਦਾ ਹੈ। ਆਰਪੀਐਫ ਐਸਆਈ ਭਰਤੀ ਲਈ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਗ੍ਰੈਜੂਏਟ ਹੋਣਾ ਜ਼ਰੂਰੀ ਹੈ। ਕਾਂਸਟੇਬਲ ਦੇ ਅਹੁਦੇ ਲਈ ਉਮਰ ਸੀਮਾ ਅਠਾਰਾਂ ਤੋਂ ਲੈ ਕੇ ਅਠਾਈ ਸਾਲ ਅਤੇ ਐਸਆਈ ਲਈ ਵੀਹ ਤੋਂ ਅਠਾਈ ਸਾਲ ਹੈ। ਰਿਜ਼ਰਵ ਸ਼੍ਰੇਣੀ ਦੇ ਉਮੀਦਵਾਰਾਂ ਨੂੰ ਨਿਯਮਾਂ ਅਨੁਸਾਰ ਵੱਧ ਤੋਂ ਵੱਧ ਉਮਰ ਸੀਮਾ ਵਿੱਚ ਛੋਟ ਮਿਲੇਗੀ। ਆਰਪੀਐਫ ਕਾਂਸਟੇਬਲ ਅਤੇ ਐਸਆਈ ਦੀ ਭਰਤੀ ਦੋਵਾਂ ਲਈ ਆਨਲਾਈਨ ਲਿਖਤੀ ਪ੍ਰੀਖਿਆ ਹੋਵੇਗੀ। ਇਸ ਤੋਂ ਬਾਅਦ ਚੁਣੇ ਗਏ ਉਮੀਦਵਾਰਾਂ ਦਾ ਸਰੀਰਕ ਕੁਸ਼ਲਤਾ ਟੈਸਟ ਅਤੇ ਸਰੀਰਕ ਮਾਪ, ਦਸਤਾਵੇਜ਼ ਤਸਦੀਕ ਤੇ ਮੈਡੀਕਲ ਟੈਸਟ ਜ਼ਰੂਰ ਹੋਵੇਗਾ। ਦੱਸਣਾ ਬਣਦਾ ਹੈ, ਆਰਪੀਐਫ ਵਿੱਚ ਸਬ ਇੰਸਪੈਕਟਰ ਦੀ ਮੁੱਢਲੀ ਤਨਖਾਹ ਪੈਂਤੀ ਹਜ਼ਾਰ ਚਾਰ ਸੌ ਰੁਪਏ ਪ੍ਰਤੀ ਮਹੀਨਾ ਹੈ, ਜਦਕਿ ਆਰਪੀਐਫ ਕਾਂਸਟੇਬਲ ਤਨਖਾਹ ਇੱਕੀ ਹਜ਼ਾਰ ਸੱਤ ਸੌ ਰੁਪਏ ਹੈ।
ਇੱਕ ਵਾਰੀ ਫਿਰ ਦੱਸ ਦਈਏ, ਭਰਤੀ 'ਚ ਸ਼ਾਮਿਲ ਹੋਣ ਲਈ ਉਮੀਦਵਾਰ ਬਿਨੈ ਪੱਤਰ ਫਾਰਮ ਸਿਰਫ ਆਨਲਾਈਨ ਹੀ ਭਰ ਸਕਦੇ ਨੇ। ਅਰਜ਼ੀ ਫਾਰਮ ਦਾ ਲਿੰਕ ਨਿਰਧਾਰਤ ਮਿਤੀ ਤੇ ਆਰਪੀਐਫ ਦੀ ਅਧਿਕਾਰਕ website R P F dot Indian railway dot gov dot in ਤੇ ਉਪਲਬਧ ਕਰਵਾਇਆ ਜਾਏਗਾ। ਦੱਸਣਾ ਬਣਦਾ ਹੈ ਕਿ ਇਸ ਭਰਤੀ ਲਈ ਅਰਜ਼ੀ ਪ੍ਰਕਿਰਿਆ ਪੰਦਰਾਂ ਅਪ੍ਰੈਲ ਤੋਂ ਸ਼ੁਰੂ ਹੋਈ ਹੋਈ ਹੈ ਤੇ ਇਹਦੀ ਲਾਸਟ ਡੇਟ ਪੰਦਰਾਂ ਮਈ ਯਾਨੀ ਕਿ ਕੱਲ੍ਹ ਹੈ।